डॉक्टर परमिंदर, अगर हम बात करें सर्दियों में खासकर हार्ट के केसेस बढ़ जाते हैं, हार्ट पेशेंट्स काफ़ी होते हैं जिनको काफ़ी दिक्कतें आती हैं, इनसे कैसे बचा जा सकता है, कैसे बताएंगे?
Yeah, you are absolutely right. आजकल जैसे हम it's a well known fact ਕਿ ਸਰਦੀਆਂ ਦੇ ਵਿੱਚ Heart Attack ਹੋਣ ਦੇ ਜਾਂ ਹਾਰਟ ਡਿਸੀਜ਼ ਹੋਣ ਦਾ ਰਿਸਕ ਕਾਫੀ ਵੱਧ ਜਾਂਦਾ ਹੈਗਾ। ਇਹਦੇ ਬੇਸਿਕ ਰੀਜ਼ਨ ਜਿਹੜੇ ਹੈਗੇ ਆ, ਸਾਨੂੰ ਜਿਸ ਤਰ੍ਹਾਂ ਪਤਾ ਹੈ ਕਿ ਪਾਰਟਿਕੂਲਰਲੀ ਜਿਹੜੀਆਂ ਹਾਰਟ ਦੀਆਂ ਆਰਟਰੀਜ਼ ਹੈਗੀਆਂ, ਉਹ ਜਾਂ ਸ਼ਰਿੰਕ ਹੋ ਜਾਂਦੀਆਂ, ਉਹਨਾਂ ਵਿੱਚ ਵੇਜ਼ੋਸਪਾਜ਼ਮ ਹੋ ਜਾਂਦਾ ਹੈਗਾ, ਪਾਰਟਿਕੂਲਰਲੀ ਕੋਲਡ ਇੰਡਿਊਸਡ ਜਾਂ ਠੰਡ ਨਾਲ ਇੰਡਿਊਸ ਹੋ ਜਾਂਦਾ ਹੈ। ਔਰ ਇਹ ਰਿਸਕ ਜਿਹੜਾ ਹੈਗਾ, ਇਹ ਉਹਨਾਂ ਦੇ ਵਿੱਚ ਜ਼ਿਆਦਾ ਹੈ ਜਿਹੜੇ ਜ਼ਿਆਦਾ ਸਮੋਕਿੰਗ ਕਰਦੇ ਹੈਗੇ ਆ, ਜਾਂ ਜਿਨ੍ਹਾਂ ਨੂੰ ਪ੍ਰੀ ਐਗਜ਼ਿਸਟਿੰਗ ਹਾਰਟ ਪ੍ਰੋਬਲਮ ਹੈਗੀ ਹੈ, ਜਾਂ ਜੋ ਡਾਇਬਟੀਜ਼ ਹੈ, ਜਾਂ ਜਿਨ੍ਹਾਂ ਵਿੱਚ ਅਦਰ ਰਿਸਕ ਫੈਕਟਰਸ ਹੈਗੇ ਹਾਰਟ ਡਿਸੀਜ਼ ਦੇ, ਜਿਵੇਂ ਕਿ ਹਾਈ ਕੋਲੇਸਟ੍ਰੋਲ ਪ੍ਰੋਫਾਈਲ ਹੈ, ਕਿਸੇ ਨੂੰ weight ਜ਼ਿਆਦਾ ਹੈ, ਉਹਨਾਂ ਵਿੱਚ ਪਾਰਟਿਕੂਲਰਲੀ ਇਹ ਰਿਸਕ ਜ਼ਿਆਦਾ ਹੁੰਦਾ ਹੈ, and this risk is specifically very high in smokers, ਜੋ ਸਮੋਕ ਕਰਦੇ ਹੈਗੇ। ਸੋ ਇੱਕ ਜਿਹੜਾ ਹਾਰਟ ਡਿਸੀਜ਼ ਹੋਣ ਦਾ ਜ਼ਿਆਦਾ ਰਿਸਕ ਵੱਧ ਜਾਂਦਾ ਹੈਗਾ ਇਸ ਅ, ਸਰਦੀਆਂ ਦੇ ਮੌਸਮ ਦੇ ਵਿੱਚ, ਉਹਦਾ ਇੱਕ ਇੰਪੋਰਟੈਂਟ ਕਾਜ਼ ਇਹ ਹੈਗਾ ਕਿ ਇਸ ਆਰਟਰੀ ਦੇ ਵਿੱਚ ਸਪਾਜ਼ਮ ਹੋ ਜਾਂਦਾ, ਸੋ that is cold ਨਾਲ ਇੰਡਿਊਸ ਹੋ ਜਾਂਦਾ ਹੈ। ਅਦਰ ਜਿਹੜੇ ਫੈਕਟਰਸ ਇਹਦੇ ਵਿੱਚ ਕੰਟਰੀਬਿਊਟ ਕਰਦੇ ਹੈਗੇ ਆ, ਉਹ ਇਹ ਹੈ ਕਿ ਸਾਡਾ ਜਿਹੜਾ ਐਕਟੀਵਿਟੀ ਲੈਵਲ ਹੈ, ਉਹ ਵੀ ਕਾਫੀ ਘੱਟ ਜਾਂਦਾ ਹੈਗਾ ਸਰਦੀਆਂ ਦੇ ਵਿੱਚ। ਅਸੀਂ ਪਾਰਟਿਕੂਲਰ ਇੰਡੋਰਸ ਰਹਿੰਦੇ ਹਾਂ, ਬਾਹਰ ਨਹੀਂ ਜਾਂਦੇ ਔਰ ਐਕਸਰਸਾਈਜ਼ ਵਗੈਰਾ ਸਾਡਾ ਲੈਵਲ ਘੱਟ ਜਾਂਦਾ ਹੈਗਾ। On the top of that, ਸਾਡਾ ਜਿਹੜਾ ਡਾਈਟਰੀ ਹੈਬਿਟਸ ਆ ਜਾਂ ਫੂਡ ਹੈਬਿਟਸ ਆ, ਉਹ ਵੀ ਕਾਫੀ ਚੇਂਜ ਹੋ ਜਾਂਦੀਆਂ। ਅਸੀਂ ਜ਼ਿਆਦਾ ਸਪਾਈਸੀ ਫੂਡਸ, ਆਇਲੀ ਫੂਡਸ ਔਰ ਜਿਹੜੇ ਸੋਲਟੀ ਫੂਡਸ ਹੈ, ਉਹ ਇਨਟੇਕ ਸਾਡਾ ਕਾਫੀ ਵੱਧ ਜਾਂਦਾ, ਜਿਨ੍ਹਾਂ ਨਾਲ ਅਲਟੀਮੇਟਲੀ ਕੀ ਹੁੰਦਾ, ਕਿਸੇ ਦਾ ਡਾਇਬਟੀਜ਼ ਹੈ, ਉਹ ਅਨਕੰਟਰੋਲ ਹੋ ਜਾਂਦੀ ਹੈ, ਕਿਸੇ ਨੂੰ ਬਲੱਡ ਪ੍ਰੈਸ਼ਰ ਆ, ਉਹ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ, ਜਾਂ ਈਵਨ ਅਸੀਂ ਦੇਖਿਆ ਗਿਆ ਕਿ ਜਿਹੜੇ ਸਮੋਕ ਕਰਦੇ ਹੈਗੇ ਸਰਦੀਆਂ ਦੇ ਵਿੱਚ, ਪਾਰਟਿਕੂਲਰ ਸਮੋਕਿੰਗ ਲੈਵਲ ਵੀ ਕਾਫੀ ਵੱਧ ਜਾਂਦਾ ਹੈ। ਸੋ ਇਹ ਕੁਝ ਅਨਹੈਲਦੀ ਹੈਬਿਟਸ ਨੇ ਜਿਹੜੀਆਂ ਸਾਡੇ 'ਚ I think ਥੋੜ੍ਹਾ ਜਿਹਾ ਜਿਨ੍ਹਾਂ ਦਾ ਕੰਟਰੀਬਿਊਸ਼ਨ ਜ਼ਿਆਦਾ ਹੋ ਜਾਂਦਾ ਹੈ ਸਰਦੀਆਂ ਦੇ ਵਿੱਚ, ਤੇ ਇਹਦੇ ਕਰਕੇ ਸਾਨੂੰ ਹਾਰਟ ਡਿਸੀਜ਼ ਜਾਂ Heart Attack ਹੋਣ ਦਾ ਰਿਸਕ ਵੱਧ ਜਾਂਦਾ ਹੈ।
सर, यंगर जनरेशन की अगर हम बात करें, अब यंगर जनरेशन में Heart Attack के मामले बहुत बढ़े हैं, इसका सबसे बड़ा रीज़न क्या है? और एक साइलेंट Heart Attack के बारे में जो आपने मुझे बताया, वो बताएं sir.
Yeah, I think younger generation ਦੇ ਵਿੱਚ ਜੋ ਪ੍ਰੋਬਲਮ ਆਉਂਦੀ ਹੈ, there are multiple issues. ਇੱਕ ਤਾਂ ਯੰਗਰ ਜਨਰੇਸ਼ਨ ਦੇ ਵਿੱਚ ਸਾਡਾ ਜਿਹੜਾ ਡਾਈਟਰੀ ਹੈਬਿਟ, ਜਿਸ ਤਰ੍ਹਾਂ ਆਪਾਂ ਡਿਸਕਸ ਕੀਤੀਆਂ ਨੇ, they are quite bad. Junk foods ਅਸੀਂ ਜ਼ਿਆਦਾ ਲੈਂਦੇ ਹੈਗੇ ਹਾਂ, ਹੈਲਦੀ ਫੂਡਸ ਘੱਟ ਹੈ, ਫਰੂਟ ਇਨਟੇਕ ਜਾਂ ਵੈਜੀਟੇਬਲ ਇਨਟੇਕ ਕਾਫੀ ਘੱਟ ਹੈ, ਅਸੀਂ ਅ, ਜ਼ਿਆਦਾ ਲਾਈਕ ਪ੍ਰੋਸੈਸਡ ਫੂਡਸ ਇਨਟੇਕ ਜ਼ਿਆਦਾ ਹੈਗੀ ਹੈ। ਇਹ ਚੀਜ਼ਾਂ ਜਿਹੜੀਆਂ ਡਾਈਟਰੀ ਹੈਬਿਟਸ ਨੇ, ਦੇ ਕੰਟਰੀਬਿਊਟ ਅ ਲੋਟ। ਇਹਨਾਂ ਨਾਲ ਕੀ ਹੈ, ਸਾਡੇ ਬਾਡੀ 'ਚ ਕੋਲੇਸਟ੍ਰੋਲ ਲੈਵਲ ਜਾਂ ਫਿਰ ਜਿਹੜਾ ਹੈਗਾ ਅ, ਕਾਫੀ ਵੱਧ ਜਾਂਦਾ ਹੈ। ਅ, ਦੂਸਰਾ ਜਿਹੜਾ ਫੈਕਟਰ ਹੈਗਾ ਕਿ ਐਕਟੀਵਿਟੀ ਲੈਵਲ ਜਾਂ ਫਿਜ਼ੀਕਲ ਐਕਟੀਵਿਟੀ। ਇੱਕ ਅੱਜ ਕੱਲ੍ਹ ਯੰਗਰ ਜਨਰੇਸ਼ਨ ਦੇ ਵਿੱਚ ਦੇਖਿਆ ਕਿ ਸਾਰਾ ਦਿਨ ਅਸੀਂ ਅ, ਮੋਬਾਈਲ ਲੈ ਕੇ ਜਾਂ ਸਕਰੀਨਸ ਤੇ ਬੈਠੇ ਰਹਿੰਦੇ ਹਾਂ ਤੇ ਸਾਡਾ ਐਕਟੀਵਿਟੀ ਲੈਵਲ ਕਾਫੀ ਘੱਟ ਜਾਂਦਾ ਹੈਗਾ। ਉਹਦੇ ਨਾਲ ਕੀ ਹੈ, ਅਹ ਸਾਡਾ ਡਾਈਟਰੀ ਇੰਟੇਕ ਵੱਧ ਜਾਂਦਾ ਹੈ, ਐਕਟੀਵਿਟੀ ਲੈਵਲ ਘੱਟ ਜਾਂਦਾ ਤੇ Heart Attack ਹੋਣ ਦੇ ਚਾਂਸਸ ਵੱਧ ਜਾਂਦੇ ਹੈਗੇ। ਅਹ ਫਿਰ ਦੂਸਰੀਆਂ ਐਡਿਕਸ਼ਨਸ ਹੈਗੀਆਂ, ਜਿਸ ਤਰ੍ਹਾਂ ਲਗਾ ਲਓ ਕਿ ਸਮੋਕਿੰਗ ਹੈ, ਕਾਫੀ ਜ਼ਿਆਦਾ ਹੈਗੀ ਹੈ। ਫਿਰ ਈਵਨ ਸਾਡੀ ਯੰਗਰ ਜਨਰੇਸ਼ਨ ਕੁਛ ਜਿਮ ਦੇ ਵਿੱਚ ਜਾਂਦੇ ਹੈਗੇ ਆ। ਜਿਮ ਦੇ ਵਿੱਚ ਵੀ ਕੁਛ ਅਨਹੈਲਦੀ ਹੈਬਿਟਸ ਨੇ, like lots of supplements, excessive supplements I would say, ਜਾਂ ਫਿਰ ਜਿਹੜੇ ਹੈਗੇ ਆ ਕੁਛ ਬੱਚੇ ਹੈਗੇ ਆ ਇੰਜੈਕਸ਼ਨਸ ਵਗੈਰਾ ਦੇ ਵਿੱਚ ਵੀ ਹੈਬਿਟ ਦੇ ਵਿੱਚ ਆ ਜਾਂਦੇ ਹੈਗੇ ਆ। ਇਹ ਚੀਜ਼ਾਂ ਬਹੁਤ ਹਾਰਮਫੁਲ ਹੈਗੀਆਂ ਨੇ ਸਾਡੇ ਬਾਡੀ ਲਈ। It's better ਕਿ ਅਸੀਂ ਨੈਚੁਰਲ ਫੂਡਸ 'ਤੇ ਜਾਂ ਫਿਰ ਜਿਹੜੇ ਆਰਗੈਨਿਕ ਫੂਡਸ ਹੈ ਉਹਨਾਂ 'ਤੇ ਰਿਸਟ੍ਰਿਕਟ ਕਰੀਏ, ਰਾਦਰ then processed foods ਹੈ ਜਾਂ ਫਿਰ ਜਿਹੜੇ ਸਪਲੀਮੈਂਟਸ ਹੈ ਉਹਨਾਂ 'ਤੇ ਜਾਣ ਦੀ ਬਜਾਏ ਇਹਨਾਂ 'ਤੇ ਰਹੀਏ। Possibly I think with this we can expect ਕਿ ਸਾਡੀ ਜਿਹੜੀ Heart Attack ਹੋਣ ਦੇ ਚਾਂਸਸ ਯੰਗ ਜਨਰੇਸ਼ਨ ਦੇ ਵਿੱਚ ਹੈਗੇ ਆ, ਕਾਫੀ ਘੱਟ ਜਾਣਗੇ।
सर, कोविड के बाद बाद ऐसा कहा जाता है कि हमारा दिल बहुत कमज़ोर हो गया है काफ़ी को, इसी के कारण Heart Attack के केसेस बढ़ रहे हैं, क्या ये रियलिटी है?
I think ਕੋਈ ਵਾਟ we have seen, ਸਾਡੇ ਐਕਸਪੀਰੀਅੰਸ ਦੇ ਵਿੱਚ ਅਸੀਂ ਇਹ ਦੇਖਿਆ ਕਿ ਯੈਸ, ਕੋਵਿਡ ਤੋਂ ਬਾਅਦ what often we see is ਕਿ ਪੇਸ਼ੈਂਟ ਨੂੰ ਕੋਵਿਡ ਹੋਇਆ ਸੀ, ਕੋਈ ਉਸ ਵੇਲੇ ਫਰਦਰ ਟੈਸਟਿੰਗ ਨਹੀਂ ਹੋਈ ਤੇ ਦੋ ਚਾਰ ਛੇ ਮਹੀਨੇ ਬਾਅਦ ਉਹਨਾਂ ਦਾ ਆਉਂਦੇ ਆ, ਉਹ ਸਾਹ ਚੜ੍ਹਦਾ ਕਿਸੇ ਨੂੰ ਜਾਂ ਫਿਰ ਧੜਕਣ ਦੀ ਪ੍ਰੋਬਲਮ ਹੋ ਰਹੀ ਹੈਗੀ ਹੈ। ਅ, ਅਸੀਂ ਦੇਖਦੇ ਹਾਂ ਕਿ ਅ, ਜਿਹੜਾ ਹਾਰਟ ਵੀਕ ਹਾਰਟ ਹੈ ਜਾਂ ਹਾਰਟ ਦੇ ਵਿੱਚ ਅਟੈਕ ਹੋਣ ਦਾ ਰਿਸਕ ਹੈ, ਉਹ ਥੋੜ੍ਹਾ ਪਹਿਲਾਂ ਨਾਲੋਂ ਜ਼ਿਆਦਾ ਹੈਗਾ ਕੋਵਿਡ ਤੋਂ ਬਾਅਦ। ਸੋ ਕੋਵਿਡ ਨੇ ਬਹੁਤ ਸਾਰੇ ਇਫੈਕਟਸ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਅਨਨੋਨ ਹੈਗੇ ਆ, ਜਿਹੜੇ ਸਾਨੂੰ ਪਤਾ ਹੀ ਨਹੀਂ ਹੈ, because ਇੱਕ ਤਰ੍ਹਾਂ ਦੀ ਨਈ ਬਿਮਾਰੀ ਹੈਗੀ ਹੈ। ਯੈਸ, ਅਸੀਂ ਦੇਖਿਆ ਕਿ ਜੇ ਇਨਸੀਡੈਂਸ ਜਾਂ ਪ੍ਰੈਵਲੈਂਸ ਹੈ ਜਿਹੜੀ Heart Attack ਦੀ ਜਾਂ ਹਾਰਟ ਡਿਸੀਜ਼ ਦੀ ਜਾਂ ਕਾਰਡੀਓਮਾਇਓਪੈਥੀਜ਼ ਦੀ, ਪਹਿਲਾਂ ਨਾਲੋਂ ਵੱਧ ਹੈਗੀ ਹੈ, ਪਾਰਟਿਕੂਲਰਲੀ ਕੋਵਿਡ ਤੋਂ ਬਾਅਦ।
ਅੱਛਾ ਸਰ, ਇੱਕ ਟੈਸਟ ਜੇ ਤੁਸੀਂ ਪ੍ਰਿਸਕ੍ਰਾਈਬ ਕਰੋਗੇ ਕਿ ਵਿਊਅਰਸ ਨੂੰ, ਜੇ ਉਹਨਾਂ ਨੂੰ ਪਤਾ ਕਰਨਾ ਵੀ ਸਾਨੂੰ Heart Attack ਦੇ ਕੋਈ ਚਾਂਸਸ ਤਾਂ ਨਹੀਂ, ਤੇ ਉਹ ਕਿੱਦਾਂ ਕਰ ਸਕਦੇ?
I think prevention, ਜਿਸ ਤਰ੍ਹਾਂ ਤੁਸੀਂ ਕਿਹਾ, prevention is better than cure। ਅਸੀਂ ਆਪਣਾ ਧਿਆਨ ਪਹਿਲਾਂ ਰੱਖ ਲਈਏ ਕਿ Heart Attack ਹੋਣ ਤੋਂ ਬਾਅਦ ਅ, ਅਸੀਂ ਉਹਨੂੰ ਕੇਅਰ ਕਰੀਏ, ਉਹੀ ਧਿਆਨ ਪਹਿਲਾਂ ਰੱਖ ਲਈਏ ਤੇ ਅਸੀਂ ਤੋਂ ਬਚ ਸਕਦੇ ਹੈਗੇ ਹਾਂ। ਇਹ ਕੋਈ ਸਿੰਗਲ ਟੈਸਟ ਨਹੀਂ ਹੈ ਬੇਸਿਕਲੀ ਜੋ ਆਪਾਂ ਨੂੰ ਇਹ ਦੱਸ ਦੇਗਾ ਕਿ Heart Attack ਹੋਣ ਦਾ ਚਾਂਸ ਹੈ ਜਾਂ ਨਹੀਂ ਹੈ। ਇਹ ਰਿਸਕ ਅਸੈਸਮੈਂਟ ਹੁੰਦੀ ਹੈਗੀ ਹੈ। ਅ, ਆਪਣਾ ਆਪ ਨੂੰ ਜਿਹੜਾ ਹੈਗਾ ਆਪਣਾ ਰਿਸਕ ਜ਼ਰੂਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਪਾਰਟਿਕੂਲਰਲੀ ਅਗਰ ਤੁਸੀਂ ਅਡਲਟ ਹੈਗੇ ਹੋ, ਅਠਾਰਾਂ ਸਾਲ ਤੋਂ ਉੱਪਰ ਹੈਗੇ ਹੋ, ਆਪਣਾ ਕੋਲੇਸਟ੍ਰੋਲ ਪ੍ਰੋਫਾਈਲ ਇੱਕ ਵਾਰੀ ਲਾਈਫ 'ਚ every five yearly I would say ਜ਼ਰੂਰ ਕਰਾਉਣਾ ਚਾਹੀਦਾ ਹੈਗਾ। ਤੁਹਾਡਾ ਬਲੱਡ ਪ੍ਰੈਸ਼ਰ ਚੈੱਕਅਪ ਜ਼ਰੂਰ ਹੋਣਾ ਚਾਹੀਦਾ ਹੈਗਾ। ਤੁਹਾਨੂੰ ਇਹ ਜ਼ਰੂਰ ਚੈੱਕ ਕਰਾਉਣਾ ਚਾਹੀਦਾ ਤੁਹਾਨੂੰ ਡਾਇਬਟੀਜ਼ ਹੈ ਜਾਂ ਨਹੀਂ ਹੈ, because ਅਸੀਂ ਅਕਸਰ ਦੇਖਦੇ ਹਾਂ ਕਿ ਡਾਇਬਟੀਜ਼ ਜਾਂ ਫਿਰ ਹਾਈ ਬਲੱਡ ਪ੍ਰੈਸ਼ਰ ਜਾਂ ਜਿਸ ਤਰ੍ਹਾਂ ਤੁਸੀਂ ਕਿਹਾ ਸਾਇਲੈਂਟ ਅਟੈਕਸ, ਇਹ ਰਿਲੇਟਿਵਲੀ ਕਾਮਨ ਹੈਗੇ ਆ, ਜਿੰਨਾ ਸਾਨੂੰ ਪਤਾ ਨਹੀਂ ਹੁੰਦਾ। ਕਈ ਵਾਰੀ ਅਸੀਂ ਛੋਟੇ ਛੋਟੇ ਸਿੰਪਟਮ ਇਗਨੋਰ ਕਰ ਜਾਂਦੇ ਹਾਂ। ਸੋ ਬਹੁਤ ਸਾਰੇ ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ, ਬਟ they don't know ਕਿ ਸਾਨੂੰ ਬਲੱਡ ਪ੍ਰੈਸ਼ਰ ਵੀ ਹੈਗਾ ਜਾਂ ਸਾਨੂੰ ਸ਼ੂਗਰ ਵੀ ਹੈਗੀ ਹੈ। ਸੋ ਇਹ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਹੈ। ਪਾਰਟਿਕੂਲਰਲੀ ਆਪਣਾ blood pressure, cholesterol profile, diabetes level, ਇਹ ਚੈੱਕ ਜ਼ਰੂਰ ਕਰੋ।
एक सर लास्ट क्वेश्चन कि ठंड में सैर करने जाना चाहिए या नहीं जाना चाहिए, क्योंकि जिस तरह की ठंड अभी पूरे, अगर हम उत्तर भारत में गए, नॉर्थ वाली साइड के हैं, तो बहुत ज़्यादा है, अभी भी बहुत ठंडी हवाएं चल रही हैं, तो किस टाइम पे सर्दियों में सैर करनी चाहिए?
True True, I think as far as exercise concerned, I think ਦੋ ਫੈਕਟਰ ਇੰਪੋਰਟੈਂਟ ਹੈਗੇ ਆ।
One is level of exercise and second is timing of exercise, ਜਿਸ ਤਰ੍ਹਾਂ ਤੁਸੀਂ ਰਾਈਟਲੀ ਪੁਆਇੰਟ ਆਊਟ ਕੀਤਾ ਹੈ। I think level of exercise, it's better, particular extremes of cold ਦੇ ਵਿੱਚ ਅਸੀਂ ਮੋਡਰੇਸ਼ਨ ਦੇ ਵਿੱਚ ਐਕਸਰਸਾਈਜ਼ ਕਰੀਏ। ਬਹੁਤ ਐਕਸਟ੍ਰੀਮਸ ਆਫ ਜਾਂ ਹੈਵੀ ਐਕਸਰਸਾਈਜ਼ ਅਵੋਇਡ ਕਰਨਾ ਬੈਟਰ ਹੈਗਾ। So moderate exercise, that too it's better ਕਿ ਐਕਸਟ੍ਰੀਮਸ ਆਫ ਕੋਲਡ, ਜਦੋਂ ਬਹੁਤ ਜ਼ਿਆਦਾ ਠੰਡ ਹੈਗੀ ਹੈ, ਪਾਰਟਿਕੂਲਰਲੀ ਮਾਰਨਿੰਗ ਆਵਰਸ ਹੈਗੇ ਆ, ਉਦੋਂ ਐਕਸਰਸਾਈਜ਼ ਅਵੋਇਡ ਕਰਨਾ ਬੈਟਰ ਹੈ, particularly for heart patients, particularly for smokers, I would say. It's better to change the timing. ਤੁਸੀਂ ਐਕਸਰਸਾਈਜ਼ ਕਰਨੀ ਹੈ, ਈਵਨਿੰਗ ਦੇ ਵਿੱਚ, ਆਫਟਰਨੂਨ ਦੇ ਵਿੱਚ ਕੀਤੀ ਜਾ ਸਕਦੀ ਹੈਗੀ ਹੈ, ਜਾਂ ਫਿਰ ਇਨਡੋਰ ਐਕਸਰਸਾਈਜ਼ਸ ਹੈਗੀਆਂ, ਯੋਗਾ ਹੈ ਅੱਜ ਕੱਲ੍ਹ, it's very popular all over the world, yoga ਕਰ ਸਕਦੇ ਹਾਂ ਜਾਂ ਹੋਰ indoor exercise like cycling ਹੈ ਜਾਂ ਟ੍ਰੈਡਮਿਲ ਹੈ, they can be done, but it's better ਕਿ ਅਸੀਂ ਐਕਸਰਸਾਈਜ਼ ਕਰਨੀ ਹੈ, ਮੋਡਰੇਸ਼ਨ ਦੇ ਵਿੱਚ ਕਰੀਏ।